ਜਿਹੜੀ ਸਭ ਤੋਂ ਵੱਡੀ ਰਾਜਨੀਤਿਕ ਚੁਣੌਤੀ Punjab ਦੇ ਖੇਤਰੀ ਦਲ ਦੇ ਸਾਹਮਣੇ ਆਉਣ ਵਾਲੀ ਹੈ, ਜਿਸ ਨੂੰ ਲੈ ਕੇ ਇੱਕ ਤੋਂ ਵੱਧ ਵਾਰ ਚਰਚਾ ਹੁੰਦੀ ਹੈ ਕਿ ਕੇਂਦਰੀ ਦਲ ਦੇ ਨਾਲ ਸਮਝੌਤਾ ਕਰੇ ਤੋਂ ਬਿਨਾਂ ਰਾਸ਼ਟਰੀ ਰਾਜਨੀਤੀ ਦੇ ਵਿੱਚ Punjab ਦਾ ਕੋਈ ਵੀ ਖੇਤਰੀ ਦਲ ਹੈ ਜਿਹੜਾ ਉਹ ਆਪਣੀ ਪਹਿਚਾਣ ਨਹੀਂ ਬਣਾ ਸਕਦਾ। ਹੜ੍ਹਾਂ ਤੋਂ ਬਾਅਦ ਫਿਰ ਇੱਕ ਵਾਰੀ ਚਰਚਾ ਸਰਗਰਮ ਹੋਈ ਹੈ ਕਿ ਕੀ Punjab ਦੀ ਕੋਈ ਖੇਤਰੀ ਪਾਰਟੀ ਆਪਣਾ ਵਜੂਦ ਬਣਾਏਗੀ। ਤੇ ਜਦੋਂ ਖੇਤਰੀ ਪਾਰਟੀ ਦੀ ਗੱਲ ਹੁੰਦੀ ਹੈ, ਕੁਦਰਤੀ ਹੈ ਕਿ akali Dal ਫੋਰ ਫਰੰਟ ਤੇ ਆਉਂਦਾ ਹੈ। ਤੇ akali Dal ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਅੱਜ ਉਸ ਦੇ ਵੀ ਤਿੰਨ ਧੜੇ ਬਣੇ ਹੋਏ ਹੈ। ਪਹਿਲਾ ਧੜਾ ਉਹ ਜਿਹੜਾ ਪ੍ਰਮੁੱਖ ਤੌਰ ਤੇ Sukhbir Singh Badal, ਜਿਹਨੂੰ ਸ਼੍ਰੋਮਣੀ akali Dal ਕਿਹਾ ਜਾਂਦਾ ਹੈ, ਅੱਜ ਦੀ ਘੜੀ ਜਿਸ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਪਰ ਵੀ ਪੂਰਨ ਤੌਰ ਤੇ ਕਬਜ਼ਾ ਹੈ। ਉਸ ਤੋਂ ਬਾਅਦ ਦੂਸਰਾ ਧੜਾ ਉਹ ਜਿਹੜਾ akali Dal ਦਾ ਹੀ ਬਾਗੀ ਧੜਾ ਕਿਹਾ ਜਾਂਦਾ ਹੈ। akali Dal ਦੇ ਬਾਗੀ ਧੜੇ ਦੇ ਵਿੱਚ ਅਸੀਂ ਸਾਰੇ ਜਾਣਦੇ ਹਾਂ ਕਿ ਪੁਰਾਣੇ ਅਕਾਲ ਤਖਤ ਦੇ ਜਥੇਦਾਰ ਸਾਹਿਬ, ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਹੈ ਤੇ ਉਸ ਦੇ ਵਿੱਚ ਕੁਝ ਉਹ ਲੀਡਰ ਜਿਨ੍ਹਾਂ ਦਾ ਪਿਛਲੇ ਦਿਨਾਂ 'ਚ ਡਿਫੈਕਸ਼ਨ ਕਰਕੇ, ਜਿਨ੍ਹਾਂ ਦੇ ਵਿੱਚੋਂ ਕਈ ਬਾਦਲ ਸਰਕਾਰ ਵੇਲੇ ਉਹ ਮੰਤਰੀ ਵੀ ਰਹੇ ਹੈ, ਉਹ ਅੱਡ ਹੋਏ ਹੈ। ਤੇ ਤੀਸਰਾ ਧੜਾ ਜਿਹੜਾ ਲਗਾਤਾਰ ਸਰਗਰਮੀ ਕਰ ਰਿਹਾ ਹੈ, ਉਸ ਦੇ ਵਿੱਚ ਕਿਤੇ ਨਾ ਕਿਤੇ ਪੁਰਾਣੇ ਬਣੇ ਐਮਪੀ Amritpal Singh, ਦੂਸਰੇ ਐਮਪੀ Sarabjit Singh, ਜਾਂ ਉਹਨਾਂ ਨੂੰ ਥੋੜਾ ਜਿਹਾ ਵੱਖਰੇ ਤਰੀਕੇ ਨਾਲ ਗਰਮ ਖਿਆਲੀ ਵੀ ਕਿਹਾ ਜਾਂਦਾ ਹੈ। ਇਹ ਤਿੰਨੇ ਧਿਰਾਂ ਵੱਖਰੇ ਵੱਖਰੇ ਰੂਪ ਦੇ ਵਿੱਚ ਸਰਗਰਮ ਹੈ। ਸਭ ਤੋਂ ਵੱਡੀ ਸਮੱਸਿਆ ਜਿਹੜੀ ਆ ਰਹੀ ਹੈ, ਉਹ Sukhbir Singh Badal ਵਾਲੇ ਧੜੇ ਨੂੰ ਆ ਰਹੀ ਹੈ। ਉਹ Punjab ਦੇ ਵਿੱਚ ਭਾਵੇਂ ਅੱਜ ਦੇ ਸਮੇਂ ਜਿੰਨੇ ਵੀ ਬਾਕੀ akali Dal ਹੈ, ਉਹਨਾਂ ਨਾਲੋਂ ਪ੍ਰਬੰਧਕੀ ਪੱਖ ਤੋਂ ਅੱਗੇ ਹੈ। ਉਸ ਦੇ ਕੋਲੇ ਐਸਜੀਪੀਸੀ ਦੀ ਪ੍ਰਧਾਨਗੀ ਹੈ, ਉਹਦੇ ਕੋਲੇ ਹਰ ਜ਼ਿਲ੍ਹਾ ਪੱਧਰ ਤੇ, ਜ਼ੋਨ ਪੱਧਰ ਤੇ ਆਪਣਾ ਕਾਡਰ ਅਤੇ ਉਹ ਕਾਡਰ ਦੇ ਨਾਲ ਜੁੜੇ ਹੋਣਾ ਵੀ ਉਹਨਾਂ ਨੂੰ ਹਰ ਸਮੇਂ ਫਾਇਦਾ ਦਿੰਦਾ ਹੈ। ਤੇ ਇੱਕ ਨਵੀਂ ਡਿਵੈਲਪਮੈਂਟ ਜਿਹੜੀ ਪਿਛਲੇ ਸਮੇਂ ਦੇ ਵਿੱਚ ਹੋਈ ਹੈ ਕਿ ਅੱਜ ਕੱਲ੍ਹ Sukhbir Singh Badal ਜ਼ਮੀਨੀ ਪੱਧਰ ਤੇ ਆ ਕੇ ਹੜ੍ਹ ਪੀੜਤਾਂ ਦੀ ਜਿਸ ਤਰੀਕੇ ਨਾਲ ਤੇਲ, ਜ਼ਮੀਨ ਲਈ ਉਹਨਾਂ ਵੱਲੋਂ ਦਿੱਤੇ ਜਾਣ ਵਾਲੇ ਬੀਜ ਜਾਂ ਵੱਖ-ਵੱਖ ਥਾਵਾਂ ਤੇ ਜਾ ਕੇ ਨਗਦ ਰਾਸ਼ੀ ਦੇਣਾ, ਇਹ ਸਾਰੇ ਦਾ ਸਾਰਾ ਕਿਤੇ ਨਾ ਕਿਤੇ ਇੱਕ ਵਾਰੀ ਫਿਰ ਉਹਨਾਂ ਨੂੰ ਚਰਚਾ ਵਿੱਚ ਲੈ ਆਉਂਦਾ ਹੈ। ਪਰ ਨਾਲ ਹੀ ਨਾਲ ਪੁਰਾਣੀਆਂ ਘਟਨਾਵਾਂ ਨੂੰ ਦੂਸਰੇ ਵਿਰੋਧੀ ਦਲ ਵੀ ਤਾਜ਼ਾ ਕਰਦੇ ਰਹਿੰਦੇ ਆ। ਜਿਹੜੀ ਸਭ ਤੋਂ ਵੱਡੀ ਰਾਜਨੀਤਿਕ ਚੁਣੌਤੀ Punjab ਦੇ ਖੇਤਰੀ ਦਲ ਦੇ ਸਾਹਮਣੇ ਆਉਣ ਵਾਲੀ ਹੈ, ਜਿਸ ਨੂੰ ਲੈ ਕੇ ਇੱਕ ਤੋਂ ਵੱਧ ਵਾਰ ਚਰਚਾ ਹੁੰਦੀ ਹੈ ਕਿ ਕੇਂਦਰੀ ਦਲ ਦੇ ਨਾਲ ਸਮਝੌਤਾ ਕਰੇ ਤੋਂ ਬਿਨਾਂ ਰਾਸ਼ਟਰੀ ਰਾਜਨੀਤੀ ਦੇ ਵਿੱਚ Punjab ਦਾ ਕੋਈ ਵੀ ਖੇਤਰੀ ਦਲ ਹੈ ਜਿਹੜਾ ਉਹ ਆਪਣੀ ਪਹਿਚਾਣ ਨਹੀਂ ਬਣਾ ਸਕਦਾ। ਹੁਣ ਵੱਡੀ ਸਮੱਸਿਆ ਇਹ ਬਣੀ ਹੋਈ ਹੈ ਕਿ Sukhbir Singh Badal ਦਾ ਦਲ ਪਹਿਲਾਂ Bhartiya Janata Party ਦੇ ਨਾਲ ਸਰਕਾਰ ਚਲਾ ਚੁੱਕਿਆ ਹੈ।
ਜਿਸ ਕਰਕੇ ਉਹਨਾਂ ਤੇ ਕਈ ਕਿਸਮ ਦੇ ਦੋਸ਼ ਲੱਗਦੇ ਹੈ ਕਿ ਉਸ ਸਮੇਂ ਦੇ ਵਿੱਚ ਉਹਨਾਂ ਨੇ Punjab ਦੀ ਕਿਸਾਨੀ ਲਈ ਜਾਂ Punjab ਲਈ ਬਹੁਤਾ ਕੁਝ ਨਹੀਂ ਕੀਤਾ ਜਿਹਦੀਆਂ ਸੰਭਾਵਨਾਵਾਂ ਉਸ ਸਮੇਂ ਕੀਤੀਆਂ ਜਾ ਰਹੀਆਂ ਸੀ। ਇਸ ਤੋਂ ਬਿਨਾਂ ਕੇਂਦਰ ਦੇ ਵਿੱਚ ਜਿਹੜੀ ਦੂਜੀ ਵੱਡੀ ਪਾਰਟੀ ਹੈ, ਜਿਸ ਦੀ ਸੰਭਾਵਨਾ ਬਣੀ ਰਹਿੰਦੀ ਹੈ ਕਿ ਜੇ ਕਿਧਰੇ Bhartiya Janata Party ਨਹੀਂ ਆਉਂਦੀ ਤਾਂ Congress Party ਨੰਬਰ ਦੋ ਦੀ ਜਾਂ ਵਿਰੋਧੀ ਧਿਰ ਦੀ ਸਭ ਤੋਂ ਵੱਡੀ ਪਾਰਟੀ ਜਾਂ ਅਲਾਇੰਸ ਮੰਨਿਆ ਜਾਂਦਾ ਹੈ। ਜਦੋਂ ਉਸ ਅਲਾਇੰਸ ਦੀ ਗੱਲ ਹੁੰਦੀ ਹੈ ਤਾਂ Punjab ਦੇ ਲੋਕ ਉਸ ਨੂੰ ਕਿੰਨਾ ਕੁ ਪ੍ਰਵਾਨ ਕਰਨਗੇ ਜੇ Punjab ਦੀ ਖੇਤਰੀ ਪਾਰਟੀ Bhartiya Janata Party ਨੂੰ ਛੱਡ ਕੇ ਉਹ ਦੂਸਰੀ ਧਿਰ ਕਾਂਗਰਸ ਵੱਲ ਜਾਂਦੀ ਹੈ। ਉਹਦਾ ਨਮੂਨਾ ਸਾਡੇ ਸਾਹਮਣੇ ਹੈ। ਪਿਛਲੇ ਦਿਨਾਂ ਦੇ ਵਿੱਚ ਜਦੋਂ Punjab ਦੇ ਵਿੱਚ ਰਾਹੁਲ ਗਾਂਧੀ ਹੜ੍ਹ ਪੀੜਤਾਂ ਨੂੰ ਦੇਖਣ ਵਾਸਤੇ, ਦੌਰਾ ਕਰਨ ਵਾਸਤੇ ਆਏ, ਤਾਂ ਫਿਰ ਉਹਨਾਂ ਨੂੰ ਸਰੋਪਾਓ ਦੇਣ ਦੇ ਸਮੇਂ ਇਸ ਕਿਸਮ ਦੀਆਂ ਗੱਲਾਂ ਸਾਹਮਣੇ ਆਈਆਂ ਕਿ ਇਹ ਉਹੀ ਰਾਜਨੀਤਿਕ ਦਲ ਹੈ ਜਿਨ੍ਹਾਂ ਨੇ ਇੱਕ ਸਮੇਂ ਤੇ ਸ਼੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ। ਸਿੱਖਾਂ ਦੀਆਂ ਬਹੁਤ ਸਾਰੀਆਂ ਕੁਰਬਾਨੀਆਂ ਉਸ ਸਮੇਂ ਇਸ ਪਾਰਟੀ ਵੱਲੋਂ ਲਈਆਂ ਗਈਆਂ। ਇਸ ਕਰਕੇ ਸਭ ਤੋਂ ਵੱਡੀ ਦੁਵਿਧਾ Punjab ਦੇ ਖੇਤਰੀ ਦਲ ਵਾਸਤੇ ਇਹ ਬਣੀ ਹੋਈ ਹੈ ਕਿ ਕੀ ਉਹ Bhartiya Janata Party ਨਾਲ ਜਾਵੇ। ਜੇ Bhartiya Janata Party ਨਾਲ ਓਪਨਲੀ ਡਿਕਲੇਅਰ ਕਰਦੇ ਆ ਅਸੀਂ ਜਾਵਾਂਗੇ, ਤਾਂ Punjab ਦੀ ਕਿਸਾਨੀ ਨਾਰਾਜ਼ ਹੁੰਦੀ ਹੈ। ਜੇ ਉਹ ਇਹ ਡਿਕਲੇਅਰ ਕਰਦੇ ਆ ਕਿ ਅਸੀਂ ਉੱਥੇ ਕਾਂਗਰਸ ਨਾਲ ਜਾਵਾਂਗੇ, ਤਾਂ Punjab ਦੀ ਉਹ ਜਵਾਨੀ ਜਿਹੜੀ ਖਾੜਕੂ ਜਾਂ ਗਰਮ ਦਲੀਏ ਹੈ, ਉਹ ਨਾਰਾਜ਼ ਹੁੰਦੇ ਹੈ। ਹੁਣ ਵੱਡੀ ਸਮੱਸਿਆ ਇਹ ਹੈ ਕਿ Punjab ਦੀ ਖੇਤਰੀ ਪਾਰਟੀ ਦੀ ਇੰਨੀ ਸਮਰੱਥਾ ਨਹੀਂ ਹੈ ਕਿ ਉਹ ਕੇਂਦਰੀ ਰਾਜਨੀਤੀ ਦੇ ਵਿੱਚ ਆਪਣੇ ਪੈਰਾਂ ਤੇ ਖੜ ਸਕੇ। ਹੁਣ ਇਸ ਗੱਲ ਦਾ ਤਾਂ ਫੈਸਲਾ ਰਾਜਨੀਤਿਕ ਦਲ ਹੀ ਕਰਨਗੇ ਕਿ ਉਹਨਾਂ ਨੇ ਇਸ ਪਬਲਿਕ ਦੀ, ਲੋਕਾਂ ਦੀ, ਜਨਤਾ ਦੀ ਸ਼ਸ਼ੋਪੰਜ ਨੂੰ ਕਿਵੇਂ ਨਜਿੱਠਣਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੀ ਉਹ ਡਿਕਲੇਅਰ ਕਰਕੇ ਚੱਲਣਗੇ ਕਿ ਅਸੀਂ ਕਿਸ ਦਲ ਜਾਂ ਅਲਾਇੰਸ ਦੇ ਨਾਲ ਜਾਣਾ ਹੈ? ਕੀ ਉਹ ਚੁੱਪ ਕਰਕੇ ਇੱਕ ਵਾਰੀ ਰਾਜਨੀਤੀ ਕਰਕੇ Punjab ਦੇ ਵਿੱਚ ਗੱਦੀ ਹਾਸਲ ਕਰਨ ਤੋਂ ਬਾਅਦ ਫਿਰ ਸੋਚਣਗੇ ਕਿ ਹੁਣ ਕਿੱਥੇ ਜਾਣਾ ਹੈ? ਇਸ ਕਿਸਮ ਦੀਆਂ ਸਮੱਸਿਆਵਾਂ ਜਿਹੜੀਆਂ ਅੱਜ ਬਣੀਆਂ ਹੋਈਆਂ, ਉਹਨਾਂ ਦਾ ਵੀਹ ਸੌ ਸਤਾਈ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਤੱਕ ਕੀ ਹੱਲ ਨਿਕਲਦਾ ਹੈ, ਇਹ ਉਦੋਂ ਹੀ ਪਤਾ ਲੱਗੂਗਾ। ਫਿਲਹਾਲ ਮੈਨੂੰ ਇਹ ਲੱਗਦਾ ਹੈ ਕਿ ਇਹ ਰਾਜਨੀਤਿਕ ਦਲ ਸਿੱਧੇ ਤੌਰ ਤੇ ਕਿਸੇ ਵੱਡੀ ਰਾਸ਼ਟਰੀ ਰਾਜਨੀਤਿਕ ਧਿਰ ਦਾ ਹਿੱਸਾ ਬਣਨ ਤੋਂ ਬਚ ਬਚਾ ਕੇ ਚੱਲਣ ਦੇ ਵਿੱਚ ਹੀ ਆਪਣੇ ਆਪ ਨੂੰ ਠੀਕ ਸਮਝਦੇ ਹੈ। ਜਦੋਂ ਵੀ Punjab ਦੇ ਬੀਜੇਪੀ ਦੇ ਪ੍ਰਧਾਨ ਵੱਲੋਂ ਬਿਆਨ ਦਿੱਤਾ ਜਾਂਦਾ ਹੈ ਕਿ ਅਸੀਂ, ਜਾਖੜ ਸਾਹਿਬ ਜਿਵੇਂ ਲਗਾਤਾਰ ਕਹਿੰਦੇ ਰਹਿੰਦੇ ਹੈ ਕਿ akali Dal ਦੇ ਨਾਲ ਮਿਲ ਕੇ Punjab ਦੇ ਵਿੱਚ ਸਰਕਾਰ ਬਣਾ ਸਕਦੇ ਹਾਂ ਜਾਂ ਮਿਲ ਕੇ ਚੱਲਣ ਲਈ ਤਿਆਰ ਹੈ, ਤਾਂ ਉਸ ਸਮੇਂ ਕੁਝ ਵਿਰੋਧੀ ਧਿਰ ਦੇ ਨੇਤਾਵਾਂ ਵੱਲੋਂ ਵੱਖਰੀ ਕਿਸਮ ਦੇ ਬਿਆਨ ਆਉਣ ਲੱਗ ਜਾਂਦੇ ਹੈ। ਅਜੇ ਤੱਕ ਤਾਂ ਇਹ ਸਾਰਾ ਮਸਲਾ ਉਲਝਣ ਵਾਲਾ ਹੈ ਤੇ ਇਹਦੀ ਸੁਲਝ, ਇਹ ਕਿਸ ਪ੍ਰਕਾਰ ਸੁਲਝੂਗਾ, ਇਹ ਸਾਨੂੰ ਅਜੇ ਸਮਾਂ ਹੀ ਦੱਸੂਗਾ। ਧੰਨਵਾਦ।